ਕੇਂਦਰ ਸਰਕਾਰ ਨੂੰ ਕਿਸਾਨਾਂ ਦੀ ਗੱਲ ਜਿਹੜੀ ਸੁਣਨ ਲਈ ਪਹਿਲ ਕਦਮੀ ਕਰਨੀ ਚਾਹੀਦੀ ਔਰ ਉਹਨਾਂ ਦੇ ਮਸਲਿਆਂ ਦਾ ਹੱਲ ਕਰਨ ਦੇ ਲਈ ਕੋਈ ਯੋਜਨਾ ਜਿਹੜੀ ਬਣਾਉਣੀ ਚਾਹੀਦੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕੇਂਦਰ ਸਰਕਾਰ ਸ਼ੁਰੂ ਤੋਂ ਹੀ ਕਿਸਾਨਾਂ ਨਾਲ ਧੱਕਾ ਕਰਦੀ ਆ ਰਹੀ ਹੈ। ਕਿੰਨਾ ਪਹਿਲਾਂ ਕਿਸਾਨਾਂ ਦੀਆਂ ਜਾਨਾਂ ਲੈਣ ਤੋਂ ਬਾਅਦ ਇਹਨਾਂ ਨੇ ਉਹ ਕਾਨੂੰਨ ਵਾਪਸ ਲਏ, ਅੱਜ ਫੇਰ ਉਹੀ ਉਹਨਾਂ ਉਲਝਣ ਪਾਈ ਹੋਈ ਹੈ।
Aam Aadmi Party ਦੀ ਸਰਕਾਰ ਹੈ ਜਿਹੜੀ ਉਹ ਲੋਕਾਂ ਦੇ ਹਿੱਤਾਂ ਦੀ ਗੱਲ ਕਰੇਗੀ, ਲੇਕਿਨ ਇਸ ਵਕਤ ਹੁਣ ਕਿਸਾਨਾਂ ਦੀ ਗੱਲ ਦੇ ਲਈ ਇੱਕ ਮੀਡੀਓਕਰ ਪੰਜਾਬ ਸਰਕਾਰ ਕਿਉਂ ਨਹੀਂ ਬਣ ਪਾ ਰਹੀ ਹੈ?
ਜਿਹੜੇ ਸੱਤਰ ਪਝੱਤਰ ਸਾਲਾਂ ਦੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਜਿਹੜੇ ਬੁਰਾ ਹਾਲ ਸੀ ਪੰਜਾਬ ਦਾ, ਭ੍ਰਿਸ਼ਟਾਚਾਰ ਦਾ ਖਾਤਮਾ ਕਰਨ Aam Aadmi Party ਲੱਗੀ ਹੋਈ ਹੈ, ਨਸ਼ਾ ਮੁਕਤ ਪੰਜਾਬ ਕਰਨ ਲੱਗੀ ਹੋਈ ਹੈ। ਸੋ ਬੱਚਿਆਂ ਨੂੰ ਸਭ ਤੋਂ ਜ਼ਰੂਰੀ ਐਜੂਕੇਸ਼ਨ ਵੱਲ ਧਿਆਨ ਦਿੱਤਾ ਜਾ ਰਿਹਾ। ਇੱਕ ਸੌ ਅਠਾਰਾਂ ਐਮਐਨਐਸ ਸਕੂਲਾਂ ਦੀ ਸੁਰ ਬਣ ਕੇ ਤਿਆਰ ਹੋ ਚੁੱਕੇ ਨੇ।
ਕਈ ਕੌਂਸਲਰ ਨੇ ਜਿਹੜੇ ਸਵੇਰੇ Aam Aadmi Party 'ਚ ਨੇ, ਸ਼ਾਮ ਨੂੰ ਕਾਂਗਰਸ 'ਚ ਨੇ ਔਰ ਅਗਲੇ ਦਿਨ ਦੁਬਾਰਾ ਜਿਹੜੇ Aam Aadmi Party 'ਚ। ਸੋ ਇਹ ਕੀ ਕਾਰਨ ਦੇਖਦੇ ਹੋ ਕਿ? ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਪ੍ਰਾਈਮ ਸਵੇਰਾ ਦੀ ਟੀਮ ਹਮੇਸ਼ਾ ਤੁਹਾਡੇ ਰੂਬਰੂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਈ ਹੈ ਔਰ ਇਸੇ ਲੜੀ ਨੂੰ ਜਾਰੀ ਰੱਖਦੇ ਹਾਂ। ਇਸ ਵਕਤ ਸਰਦਾਰ Hardip Singh Mundian ਜੀ, ਜੋ ਕਿ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ, ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚੇ ਹਾਂ ਔਰ ਇੱਕ ਜਨਤਾ ਦਰਬਾਰ ਦਾ ਆਯੋਜਨ ਉਹਨਾਂ ਵੱਲੋਂ ਅੱਜ ਕੀਤਾ ਗਿਆ ਔਰ ਆਪਣੇ ਹਲਕੇ ਦੇ ਲੋਕਾਂ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਮੁੰਡਿਆਂ ਸਾਹਿਬ ਸੁਣ ਰਹੇ ਨੇ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਕਿਸ ਤਰ੍ਹਾਂ ਦੇ ਮੁੱਦੇ ਜਿਹੜੇ ਨੇ ਉਹਨਾਂ ਦੇ ਹਲਕੇ ਦੇ ਵਿੱਚ ਇਸ ਵਕਤ ਲੋਕ ਉਹਨਾਂ ਦੇ ਨਾਲ ਡਿਸਕਸ ਕਰ ਰਹੇ ਨੇ ਔਰ ਕਿਸ ਤਰ੍ਹਾਂ ਦੇ ਹੱਲ ਜਿਹੜੇ ਉਹ ਲੋਕਾਂ ਨੂੰ ਕਰਵਾ ਕੇ ਦੇ ਰਹੇ ਨੇ। ਮੁੰਡਿਆਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਮੁੰਡਿਆਂ ਸਾਹਿਬ, ਅ, ਇਸ ਵਕਤ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦਾ ਮੁੱਦਾ ਹੈ ਬਹੁਤ ਜ਼ਿਆਦਾ ਗਰਮਾਇਆ ਹੋਇਆ। ਖਾਸ ਤੌਰ ਤੇ ਗੱਲ ਕਰੀਏ ਡੱਲੇਵਾਲ ਸਾਹਿਬ ਦੀ ਤਾਂ ਲੰਬੇ ਸਮੇਂ ਤੋਂ ਜਿਹੜੇ ਨੇ ਉਹ ਅਨਸ਼ਨ ਤੇ ਬੈਠੇ ਹੋਏ ਨੇ ਔਰ ਸਥਿਤੀ ਉਹਨਾਂ ਦੀ ਦਿਨੋਂ ਦਿਨ ਜਿਹੜੀ ਗੰਭੀਰ ਹੁੰਦੀ ਜਾਂਦੀ ਹੈ। ਔਰ ਇਸ ਦੇ ਚੱਲਦਿਆਂ ਅੱਜ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਸਰਦਾਰ ਗੁਰਮੀਤ ਸਿੰਘ ਖੁ- ਖੁੱਡੀਆਂ ਜੀ, ਉਹਨਾਂ ਵੱਲੋਂ ਕੇਂਦਰੀ ਖੇ- ਖੇਤੀਬਾੜੀ ਮੰਤਰੀ ਨਾਲ ਮੁਲਾਕਾਤ ਕਰਕੇ ਇਹ ਗੱਲਬਾਤ ਕੀਤੀ ਗਈ ਹੈ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੀ ਗੱਲ ਜਿਹੜੀ ਸੁਣਨ ਲਈ ਪਹਿਲ ਕਦਮੀ ਕਰਨੀ ਚਾਹੀਦੀ ਔਰ ਉਹਨਾਂ ਦੇ ਮਸਲਿਆਂ ਦਾ ਹੱਲ ਕਰਨ ਦੇ ਲਈ ਕੋਈ ਯੋਜਨਾ ਜਿਹੜੀ ਬਣਾਉਣੀ ਚਾਹੀਦੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹ ਪੂਰੀ ਸਰਕਾਰ Aam Aadmi Party ਕਿਸਾਨਾਂ ਦੇ ਨਾਲ ਆ। ਮੈਂ ਖੁਦ ਕਿਸਾਨ ਦਾ ਪੁੱਤ ਹਾਂ। ਅਸੀਂ ਖੁਦ ਖਨੌਰੀ ਬਾਰਡਰ ਤੇ ਜਾ ਕੇ ਉਹਨਾਂ ਦਾ ਹਾਲ ਪੁੱਛ ਕੇ ਆਏ, ਉਹਨਾਂ ਨੂੰ ਬੇਨਤੀ ਕਰਕੇ ਆਏ ਕਿ ਜਿਹੜਾ ਮੈਡੀਸਿਨ ਟ੍ਰੀਟਮੈਂਟ ਆਪਣਾ ਜਿਹੜਾ ਹੌਸਪੀਟਲ ਤੁਸੀਂ ਜ਼ਰੂਰ ਕਰਾਓ, ਕਿਉਂਕਿ ਤੁਸੀਂ ਮੁੱਖ ਹੋ ਕਿਸਾਨਾਂ ਦੇ ਨਾਲ ਅੱਗੇ ਬੈਠਣ ਵਾਲੇ ਹੋ ਤੁਸੀਂ। ਤੁਹਾਨੂੰ ਅੱਜ ਚਾਲੀ ਅਠੱਤੀ ਚਾਲੀ ਦਿਨ ਹੋ ਗਏ, ਅੱਜ ਵੀ ਅੱਜ ਦੀ ਗੱਲ ਕਰੀਏ ਤੇ ਉਹਦੇ ਲਈ ਸਿਹਤ ਪਹਿਲਾਂ ਬਹੁਤ ਜ਼ਰੂਰੀ ਹੈ। ਜਦੋਂ ਕੇਂਦਰ ਸਰਕਾਰ ਸ਼ੁਰੂ ਤੋਂ ਹੀ ਕਿਸਾਨਾਂ ਨਾਲ ਧੱਕਾ ਕਰਦੀ ਆ ਰਹੀ ਹੈ ਤੇ ਕਿੰਨਾ ਪਹਿਲਾਂ ਕਿਸਾਨਾਂ ਦੀਆਂ ਜਾਨਾਂ ਲੈਣ ਤੋਂ ਬਾਅਦ ਇਹਨਾਂ ਨੇ ਉਹ ਕਾਨੂੰਨ ਵਾਪਸ ਲਏ, ਅੱਜ ਫੇਰ ਉਹੀ ਉਹਨਾਂ ਉਲਝਣ ਪਾਈ ਹੋਈ ਹੈ। ਸਾਰਾ ਕੁਝ ਪਤਾ, ਬੈਠ ਕੇ ਜਿਹੜਾ ਮਸਲਾ ਉਹ ਬੈਠ ਕੇ ਹੱਲ ਹੋਣਾ, ਤੇ ਉਹ ਧਿਆਨ ਨਹੀਂ ਦਿੱਤੇ ਜਾ ਰਹੇ। ਚਾਲੀ ਦਿਨ ਹੋ ਗਏ ਆ, ਇਹ ਕੀ ਪੰਜਾਬ ਦੇ ਕਿਸਾਨਾਂ ਦੀਆਂ ਜਾਨਾਂ ਲੈਣ ਤੋਂ ਬਾਅਦ ਹੀ ਇਹਦੇ ਇਹਦੇ ਦਿਮਾਗ 'ਚ ਹੁੰਦਾ ਵੀ ਬੈਠ ਜਾਈਏ, ਹੱਲ ਕਰ ਲਈਏ। ਸੋ ਮਾਨ ਸਾਹਿਬ ਦੀ ਸਰਕਾਰ, ਸਾਡੀ Aam Aadmi Party ਸਰਕਾਰ ਸਾਰੀ ਕਿਸਾਨਾਂ ਦੇ ਨਾਲ ਹੈ। ਸੋ ਸਾਰੇ ਮੰਤਰੀ ਮੰਡਲ ਵੀ ਅਸੀਂ ਹੋ ਕੇ ਆਏ, ਕਾਫੀ ਮੰਤਰੀ ਗਏ ਸੀ, ਅੱਠ ਜਾਣੇ ਅਸੀਂ ਉਸ ਦਿਨ ਗਏ, ਬਾਅਦ 'ਚ ਵੀ ਗਏ। ਕਹਿੰਦਾ ਮਤਲਬ ਕਿਸਾਨ ਭਰਾ ਸਾਡੇ ਨਾਲ ਆ ਔਰ ਕੇਂਦਰ ਚਾਹੁੰਦੀ ਹੈ ਕਿ ਅਸੀਂ ਸਾਡਾ ਤੇ ਕਿਸਾਨਾਂ ਦੇ ਵਿੱਚ ਫਸਾਦ ਪਵੇ, ਕਿਉਂਕਿ ਅਸੀਂ ਸਾਰੇ ਆਪ ਕਿਸਾਨ ਆ, ਫਸਾਦ ਵਿੱਚ ਪੈ ਸਕਦਾ।
ਜੀ
ਸੋ ਕਿਸਾਨਾਂ ਦੇ ਨਾਲ ਸਰਕਾਰ ਆ ਤੇ ਰਹੇਗੀ।
ਜੀ। ਇੱਕ ਹੋਰ ਨਵੀਂ ਗੱਲ ਸੁਣਨ ਚ ਆ ਰਹੀ ਹੈ ਕਿ ਕੇਂਦਰ ਸਰਕਾਰ ਇੱਕ ਯੋਜਨਾ ਬਣਾ ਰਹੀ ਹੈ ਜਿਸ ਦੇ ਤਹਿਤ ਮੰਡੀਕਰਨ ਜਿਹੜਾ ਹੈ ਉਹ ਖਤਮ ਕਰ ਕੀਤਾ ਜਾ ਸਕਦਾ। ਅਗਰ ਉਹ ਯੋਜਨਾ ਬਣਦੀ ਹੈ ਤੇ ਕਿਤੇ ਨਾ ਕਿਤੇ ਕਿਸਾਨਾਂ ਦੇ ਹਿੱਤਾਂ ਦਾ ਜਿਹੜਾ ਸਿੱਧੇ ਤੌਰ ਤੇ ਕਾਰਨ ਹੋਏਗਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਤਾਂ ਬਹੁਤ ਕੁਛ ਕਰਨ ਨੂੰ ਫਿਰਦੇ ਆ ਜੀ, ਉਹ ਤੇ ਜੋ ਮਰਜ਼ੀ ਕਹੀ ਜਾਣ, ਇੱਦਾਂ ਥੋੜ੍ਹੀ ਹੋ ਜੂਗਾ।
ਜੀ।
ਇਹੋ ਜਿਹੀ ਯੋਜਨਾ ਨਾ ਤੇ ਬਣਨ ਦਿੱਤੀ ਜਾਏਗੀ।
ਹੂੰ
ਉਹ ਤੇ ਕਾਲੇ ਕਾਨੂੰਨ ਵੀ ਬਣਾਏ ਸੀ, ਉਹ ਵੀ ਕਿਸਾਨਾਂ ਨੇ ਜਦੋਂ ਵਾਪਸ ਅਸੀਂ ਲਏ ਸਾਰੇ ਇਕੱਠੇ ਹੋ ਗਏ, ਤੇ ਹੁਣ ਵੀ ਉਹੀ ਹਾਲ ਹੈ।
ਹੂੰ
ਕੁਛ ਨਹੀਂ, ਜੋ ਮਰਜ਼ੀ ਡਰਾਵੇ ਦਿੰਦਾ, ਜੋ ਮਰਜ਼ੀ ਕਰਨ, ਪੰਜਾਬ ਸਰਕਾਰ ਜਿਹੜੀ ਹੈ ਇਹੋ ਜਿਹੇ ਕਾਨੂੰਨ ਨਹੀਂ ਬਣਨ ਦਊ।
ਹੂੰ ਜੀ। ਮੁੰਡੇ ਸਾਹਿਬ, ਕਿਸ ਤਰ੍ਹਾਂ ਲੱਗਦਾ ਕਿ ਬੜਾ ਵੱਡਾ ਇੱਕ ਜਿਹੜਾ ਆ ਮਤਦਾਨ ਜਦੋਂ ਹੋਇਆ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ, ਤੇ ਬਹੁਤ ਵੱਡਾ ਜਿਹੜਾ ਆ ਏਜੰਡਾ ਇੱਕ ਬਣਿਆ ਸੀਗਾ ਕਿ Aam Aadmi Party ਦੀ ਸਰਕਾਰ ਹੈ ਜਿਹੜੀ ਉਹ ਲੋਕਾਂ ਦੇ ਹਿੱਤਾਂ ਦੀ ਗੱਲ ਕਰੇਗੀ, ਲੇਕਿਨ ਇਸ ਵਕਤ ਹੁਣ ਕਿਸਾਨਾਂ ਦੀ ਗੱਲ ਦੇ ਲਈ ਇੱਕ ਮੀਡੀਓਕਰ ਪੰਜਾਬ ਸਰਕਾਰ ਕਿਉਂ ਨਹੀਂ ਬਣ ਪਾ ਰਹੀ ਹੈ? ਕੀ ਅਜਿਹਾ ਹੋ ਰਿਹਾ ਜਿਸ ਦੇ ਤਹਿਤ ਜਿਹੜੀ ਗੱਲਬਾਤ ਹਜੇ ਤੱਕ ਅੱਗੇ ਨਹੀਂ ਪਹੁੰਚ ਪਾ ਰਹੀ?
ਦੇਖੋ, ਪਹਿਲੇ ਦਿਨ ਤੋਂ ਹਰ ਗੱਲ ਪਹੁੰਚ ਰਹੀ ਆ। ਪਹਿਲੇ ਦਿਨ ਤੋਂ ਜਦੋਂ
ਜੀ
ਬੀਜੇਪੀ ਸਰਕਾਰ ਨੇ, ਮੋਦੀ ਸਰਕਾਰ ਨੇ Aam Aadmi Party ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਇੱਕ ਸਟੇਡੀਅਮ ਮੰਗਿਆ ਸੀ ਕਿ ਜੇਲ੍ਹ ਬਣਾਉਣ ਵਾਸਤੇ, ਤਾਂ ਕਿਸਾਨਾਂ ਦੇ ਨਾਲ ਸੀ।
ਜੀ।
ਔਰ ਟਾਈਮ ਟਾਈਮ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਭਵਨ ਹਰ ਜਗ੍ਹਾ ਮੀਟਿੰਗਾਂ ਕੀਤੀਆਂ ਕਿਸਾਨ ਭਰਾਵਾਂ ਦੇ ਨਾਲ, ਉਹਨਾਂ ਦੇ ਹਰ ਮੁੱਦੇ ਤੇ ਹੱਲ ਕਰਨ ਲਈ।
ਹੂੰ
ਤੋਂ ਜਦੋਂ ਦੀ ਸਰਕਾਰ ਬਣੀ, Aam Aadmi Party ਸਰਕਾਰ ਬਣੀ ਹੈ, ਜਿਹੜੇ ਸੱਤਰ ਪਝੱਤਰਾਂ ਸਾਲਾਂ ਦੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਜਿਹੜੇ ਬੁਰਾ ਹਾਲ ਸੀ ਪੰਜਾਬ ਦਾ, ਭ੍ਰਿਸ਼ਟਾਚਾਰ ਦਾ ਖਾਤਮਾ ਕਰਨ Aam Aadmi Party ਲੱਗੀ ਹੋਈ ਹੈ, ਨਸ਼ਾ ਮੁਕਤ ਪੰਜਾਬ ਕਰਨ ਲੱਗੀ ਹੋਈ ਹੈ। ਸੋ ਬੱਚਿਆਂ ਨੂੰ ਸਭ ਤੋਂ ਜ਼ਰੂਰੀ ਐਜੂਕੇਸ਼ਨ ਵੱਲ ਧਿਆਨ ਦਿੱਤਾ ਜਾ ਰਿਹਾ। ਇੱਕ ਸੌ ਅਠਾਰਾਂ ਐਮਐਨਐਸ ਸਕੂਲਾਂ ਦੀ ਸੁਰ ਬਣ ਕੇ ਤਿਆਰ ਹੋ ਚੁੱਕੇ ਨੇ, ਮੁਹੱਲਾ ਕਲੀਨਿਕ ਤਿਆਰ ਹੋ ਚੁੱਕੇ ਨੇ, ਪੰਜਾਹ ਹਜ਼ਾਰ ਦੇ ਕਰੀਬ ਰੁਜ਼ਗਾਰ ਦਿੱਤਾ ਜਾ ਰਿਹਾ, ਬਿਜਲੀ ਦੇ ਬਿੱਲ ਮਾਫ ਹੋ ਗਏ।
ਹੂੰ ਹੂੰ
ਨਹਿਰੀ ਪਾਣੀ ਦੀ ਗੱਲ ਕਰੀਏ ਤੇ ਘਰ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਇਆ ਤੇ ਹੁਣ ਨਹਿਰੀ ਪਾਣੀ ਨੂੰ ਟਰੀਟਮੈਂਟ ਕਰਕੇ ਘਰਾਂ ਤੱਕ ਪਹੁੰਚਾਇਆ ਜਾ ਰਿਹਾ। ਜਿਹੜਾ ਧਰਤੀ ਦਾ ਪਾਣੀ ਦਾ ਲੈਵਲ ਹੈ ਥੱਲੇ ਜਾਣ ਦੇ ਬਜਾਏ ਉੱਪਰ ਆਇਆ। ਇਹ ਪਹਿਲੀ ਵਾਰੀ ਪੰਜਾਬ 'ਚ ਹੋਇਆ ਕਿ ਜਿਹੜਾ Aam Aadmi Party ਸਰਕਾਰ 'ਚ ਆ ਕੇ ਧਰਤੀ ਦਾ ਪਾਣੀ ਥੱਲੇ ਜਾਣ ਦੀ ਬਜਾਏ ਉੱਪਰ ਆ ਰਿਹਾ।
ਹੂੰ
ਕਿਉਂ? ਕਿਉਂਕਿ ਅਸੀਂ ਹਰ ਚੀਜ਼ ਦਾ ਧਿਆਨ ਰੱਖ ਕੇ, ਲੋਕਾਂ ਦੀ ਸਰਕਾਰ ਆ, ਲੋਕਾਂ ਤੋਂ ਨਾਲ ਲੈ ਕੇ, ਲੋਕਾਂ ਨੂੰ ਪੁੱਛ ਕੇ ਹਰ ਮੁੱਦਾ ਜਿਹੜਾ ਹੱਲ ਕਰਾ।
ਜੀ। ਮੁੰਡੇ ਸਾਹਿਬ, ਇੱਕ ਨਗਰ ਨਿਗਮ ਚੋਣਾਂ ਦਾ ਹੁਣੇ ਹੀ ਹੋ ਕੇ ਹਟੀਆਂ ਨੇ, ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਸੱਤਾਧਾਰੀ ਵਰਗ ਦਾ ਐਮ ਸੀ ਜਿਹੜਾ ਆ ਉਹ ਨਹੀਂ ਬਣ, ਜਿਹੜੇ ਮੇਅਰ ਨੇ ਉਹ ਨਹੀਂ ਬਣਨ ਜਾ ਰਹੇ, ਕਿਉਂਕਿ ਪੂਰਾ ਜਿਹੜਾ ਆ ਨਹੀਂ ਮੈਜੋਰਿਟੀ ਨਹੀਂ ਮਿਲ ਪਾਈ ਚੋਣਾਂ ਦੇ ਵਿੱਚ। ਸੋ ਕੀ ਕਾਰਨ ਰਿਹਾ ਕਿ ਸੱਤਾਧਾਰੀ ਵਰਗ ਹੀ ਜਿਹੜਾ ਮੈਜੋਰਿਟੀ ਦੇ ਵਿੱਚ ਨਹੀਂ ਆ ਸਕਿਆ?
ਇਹ ਪੂਰੀ ਮੈਜੋਰਟੀ ਦੇ ਵਿੱਚ ਹੈ, ਮੇਅਰ ਬਣਨ ਜਾ ਰਿਹਾ। ਕਿਹਨੇ ਕਿਹਾ ਨਹੀਂ ਬਣਨ ਜਾ ਰਿਹਾ? ਥੋੜ੍ਹੇ ਦਿਨਾਂ 'ਚ ਮੇਅਰ ਬਣਨ ਜਾ ਰਿਹਾ। ਪੂਰੀ ਸਾਡੇ ਇਕਿਆਲੀ ਕੌਂਸਲਰ ਜਿੱਤੇ ਆ, ਸਾਰਿਆਂ ਨਾਲੋਂ ਡਬਲ ਹੈ, ਵੱਧ ਹੈ, ਤੇ ਮੇਅਰ ਵੀ ਬਣਨ ਜਾ ਰਿਹਾ ਜੀ। ਸਾਡੇ ਕੋਲ ਜਿਹੜੇ ਕੌਂਸਲਰ ਪੂਰੇ ਆ ਤੇ ਐਮਐਲਏ ਸਾਹਿਬਾਨਾਂ ਦੀਆਂ ਨਾਲ ਲੱਗ ਕੇ ਸਾਰੇ ਦੀ ਮਿਹਨਤ ਥੋੜ੍ਹੀ ਜਿਹੀ ਬਣ ਜਾ ਰਿਹਾ।
ਹੂੰ ਜੀ। ਕੇਜਰੀਵਾਲ ਸਾਹਿਬ ਹਮੇਸ਼ਾ ਇੱਕ ਜ਼ਿਕਰ ਕਰਦੇ ਸੀਗੇ ਆਪਰੇਸ਼ਨ ਲੋਟਸ ਦਾ ਕਿ ਬੀਜੇਪੀ ਆਪਰੇਸ਼ਨ ਲੋਟਸ ਚਲਾਉਂਦੀ ਹੈ, ਲੇਕਿਨ ਇਸ ਵਾਰ ਪੰਜਾਬ ਦੇ ਵਿੱਚ ਆਪਰੇਸ਼ਨ ਝਾੜੂ ਜਿਹੜਾ ਆ ਉਹ ਇਲਜ਼ਾਮ ਲਗਾਇਆ ਜਾ ਰਿਹਾ ਆਪੋਜੀਸ਼ਨ ਵੱਲੋਂ ਕਿ ਆਪਰੇਸ਼ਨ ਝਾੜੂ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ, ਜਿਸ ਤਰ੍ਹਾਂ ਕੌਂਸਲਰਾਂ ਨੂੰ ਜਾਂ ਹਲਕਾ ਪੂਰਬੀ ਦੇ ਵਿੱਚ ਵੀ ਹੋਇਆ ਕਿ ਕੌਂ ਕਈ ਕੌਂਸਲਰ ਨੇ ਜਿਹੜੇ ਸਵੇਰੇ Aam Aadmi Party 'ਚ ਨੇ, ਸ਼ਾਮ ਨੂੰ ਕਾਂਗਰਸ 'ਚ ਨੇ ਔਰ ਅਗਲੇ ਦਿਨ ਦੁਬਾਰਾ ਜਿਹੜੇ Aam Aadmi Party 'ਚ। ਸੋ ਇਹ ਕੀ ਕਾਰਨ ਦੇਖਦੇ ਹੋ ਕਿ ਕਿਉਂ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ?
Aam Aadmi Party ਕਦੀ ਵੀ ਇਹੋ ਜਿਹਾ ਪ੍ਰਸ਼ਨ ਨੋਟਿਸ ਨਹੀਂ ਕਰਦੀ। ਜੇ ਲੋਕ ਆਪ ਕਹਿਣਗੇ ਕਿ ਅਸੀਂ, ਜਿਹਨਾਂ ਦੀ ਸੋਚ ਹੈ ਕਿ ਇਮਾਨਦਾਰ ਸਰਕਾਰ 'ਚ ਜਾਈਏ, ਲੋਕਾਂ ਨੂੰ ਪਤਾ ਲੱਗ ਗਿਆ ਕਿ ਤਿੰਨ ਸਾਲ 'ਚ ਕਿਵੇਂ ਕੰਮ ਹੁੰਦੇ ਆ। ਜੇ ਕੋਈ ਇਮਾਨਦਾਰੀ ਨਾਲ ਸਾਡੀ ਪਾਰਟੀ 'ਚ ਆਉਣਾ ਚਾਹੁੰਦਾ, ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਦਰਵਾ ਦਰਵਾਜ਼ੇ ਖੁੱਲ੍ਹੇ ਆ।
ਜੀ ਜੀ
ਤੇ ਜੇ ਉਹ ਤੋਂ ਪ੍ਰੈਸ਼ਰ ਪਾ ਕੇ ਕੋਈ ਵਾਪਸ ਲੈ ਜਾਂਦਾ ਤੇ ਉਹਦਾ ਅਸੀਂ ਕੀ ਕਰ ਸਕਦੇ ਹਾਂ?
ਜੀ
ਉਹਦੀ ਸੋਚ ਆ, ਉਹਦੇ ਪਰਿਵਾਰ ਦੀ ਸੋਚ ਹੈ, ਜਿਹੜੇ ਕੌਂਸਲਰ ਸਾਹਿਬਾਨ ਆ, ਜਿਹਨਾਂ ਦੀ ਸੋਚ ਹੈ ਕਿ ਸਰਕਾਰ ਦੇ ਵਿੱਚ ਲੋਕਾਂ ਦੇ ਕੰਮ ਹੋਣਗੇ, ਲੋਕਾਂ ਦੇ ਵਿਕਾਸ ਦੇ ਕੰਮ ਹੋਣਗੇ, ਤੇ ਲੋਕ ਆਪਣੇ ਆਪ ਦੇ ਲੋਕਾਂ ਦੇ ਸੇਵਾਦਾਰ ਬਣਨਾ ਚਾਹੁੰਦੇ ਆ ਤੇ ਉਹ ਸਿਰਫ Aam Aadmi Party ਸਰਕਾਰ ਚ ਆਉਣ।
ਜੀ। ਆਪਣੇ ਸਾਹਿਬ, ਤੁਹਾਡਾ ਸਮਾਂ ਵੀ ਕਾਫੀ ਕੀਮਤੀ ਹੈ, ਜ਼ਿਆਦਾ ਸਮਾਂ ਨਹੀਂ ਲੈਂਦੇ। ਮੈਂ ਆਖਰੀ ਸਵਾਲ ਲਊਂਗਾ ਕਿ ਰਜਿਸਟਰੀਆਂ ਔਰ ਐਨ ਓ ਸੀ ਜਿਹੜੀ ਖੋਲ੍ਹੀ ਗਈ ਹੈ, ਬਹੁਤ ਲੰਬੇ ਸਮੇਂ ਬਾਅਦ ਖੋਲ੍ਹੀ ਗਈ ਹੈ। ਪਿਛਲੀਆਂ ਸਰਕਾਰਾਂ ਨੇ ਵਾਅਦੇ ਤਾਂ ਕਈ ਕੀਤੇ ਸੀਗੇ, ਲੇਕਿਨ ਇਸ ਵਾਅਦੇ ਨੂੰ ਕਿਤੇ ਨਾ ਕਿਤੇ ਪੂਰਾ ਕਰਨ ਦੇ ਵਿੱਚ ਪਿਛਲੀਆਂ ਸਰਕਾਰਾਂ ਨਾਕਾਮਯਾਬ ਰਹੀਆਂ ਸੀ। ਕੀ ਕਾਰਨ ਲੱਗਦਾ, ਨੀਅਤ ਦੇ ਵਿੱਚ ਖੋਟ ਸੀ ਜਾਂ ਫਿਰ ਕੋਈ ਯੋਜਨਾ ਹੀ ਨਹੀਂ ਉਹ ਬਣਾ ਪਾਏ?
ਦੇਖੋ, ਉਹਨਾਂ ਦੀ ਸੋਚ ਸੀ ਹਮੇਸ਼ਾ ਲੋਕਾਂ ਨੂੰ ਕੁੱਟਣਾ, ਲੁੱਟਣਾ, ਪਰ ਪਹਿਲੀ ਸਰਕਾਰ ਲੋਕਾਂ ਦੀ ਸਰਕਾਰ ਹੈ ਜਿਹਨੇ ਜਿਹੜਾ ਵੀ ਗਰੰਟੀ ਦਿੱਤੀ ਹੈ ਪੂਰੀ ਕੀਤੀ ਹੈ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਐਨ ਓ ਸੀ ਦੀ ਸ਼ਰਤ ਖਤਮ ਕੀਤੀ ਜਾਏਗੀ। ਖਤਮ ਕਰਕੇ ਹੁਣ ਲੋਕਾਂ ਦੇ ਜਿਹੜੇ ਕੰਮ ਹੈ, ਕਈ ਸਾਲਾਂ ਤੋਂ ਰੁਕੀਆਂ ਹੋਈਆਂ ਰਜਿਸਟਰੀਆਂ ਹੋ ਰਹੀਆਂ, ਲੋਕਾਂ ਦੇ ਇੰਤਕਾਲ ਹੋ ਰਿਹਾ, ਸੋ ਸਰਕਾਰ ਦਾ ਵੀ ਰੈਵਨਿਊ ਵਧਿਆ। ਸੋ ਪਰਮਾਤਮਾ ਦੀ ਕਿਰਪਾ ਨਾਲ ਇਮਾਨਦਾਰੀ ਨਾਲ ਸੇਵਾ ਕਰ ਰਹੇ ਹਾਂ, ਪਾਰਦਰਸ਼ੀ ਤਰੀਕੇ ਨਾਲ ਸੇਵਾ ਕਰ ਰਹੇ ਹਾਂ ਤੇ ਇਹ ਸੇਵਾ ਹਮੇਸ਼ਾ ਇੱਦਾਂ ਨਿਰੰਤਰ ਜਾਰੀ ਰਹੂਗੀ।
ਜੀ, ਕੋਈ ਸੰਦੇਸ਼ ਆਪਣੇ ਹਲਕਾ ਵਾਸੀਆਂ ਨੂੰ ਤੁਸੀਂ ਦੇਣਾ?
ਧੰਨਵਾਦ। ਇਹ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀਆਂ ਉਮੀਦਾਂ ਤੁਸੀਂ ਮੈਨੂੰ ਚੁਣਿਆ, ਐਮ ਐਲ ਏ ਚੁਣਿਆ, ਅੱਜ ਪਰਮਾਤਮਾ ਨੇ ਮੰਤਰੀ ਬਣਾਇਆ, ਸੋ ਤੁਹਾਡਾ ਸੇਵਾਦਾਰ ਬਣ ਕੇ ਜਿਸ ਤਰ੍ਹਾਂ ਤਿੰਨ ਸਾਲ ਤੋਂ ਸੇਵਾ ਕਰਦੇ ਆ ਰਹੇ, ਪੌਣੇ ਤਿੰਨ ਸਾਲ ਹੋ ਗਏ, ਇਸ ਤਰ੍ਹਾਂ ਹੀ ਸੇਵਾ ਜਾਰੀ ਰਹੇਗੀ। ਦੋ ਸਵਾ ਦੋ ਸਾਲਾਂ 'ਚ ਜਿਹੜਾ ਵੀ ਕੰਮ ਰਹਿ ਗਿਆ ਉਹ ਬਹੁਤ ਤੇਜ਼ੀ ਨਾਲ ਜਲਦੀ ਕਰਵਾਉਣ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੇ ਤੁਹਾਡਾ ਸੇਵਾਦਾਰ, ਤੁਹਾਡਾ ਪੁੱਤ, ਤੁਹਾਡਾ ਨੌਕਰ ਇਸੇ ਤਰ੍ਹਾਂ ਹੀ ਸੇਵਾ ਜਾਰੀ ਰੱਖੂਗਾ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਮੰਤਰੀ Hardip Singh Mundian ਜੀ, ਜਿਨ੍ਹਾਂ ਦੀ ਗੱਲਬਾਤ ਤੁਸੀਂ ਸੁਣਿਆ ਔਰ ਬਹੁਤ ਅਹਿਮ ਜਾਣਕਾਰੀਆਂ ਜਿਹੜੀਆਂ ਅੱਜ ਕਿਸਾਨੀ ਅੰਦੋਲਨ ਦੇ ਬਾਰੇ ਵੀ ਲਈਆਂ ਗਈਆਂ ਨੇ ਔਰ ਐਨਓਸੀ ਔਰ ਖਾਸ ਤੌਰ ਤੇ ਗੱਲ ਕਰ ਲਈਏ ਤਾਂ ਰਜਿਸਟਰੀਆਂ ਬਾਰੇ ਵੀ ਉਹਨਾਂ ਵੱਲੋਂ ਜਿਹੜੀ ਅਹਿਮ ਜਾਣਕਾਰੀ ਦਿੱਤੀ ਗਈ। ਸੋ ਨਵੀਆਂ ਔਰ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ Prime Savera ਦੇ ਨਾਲ। ਧੰਨਵਾਦ।